ਤੋੜਦੇ ਟੁੱਟਦਾ ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ, ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਹਾ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਕਿ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ, ਘੱਟ ਤੋਂ ਘੱਟ 50,000
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਟਿਕ ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੱਥੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ, ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਹਾ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਕਿ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ,
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਘੱਟ ਤੋਂ ਘੱਟ 50,000 ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਟਿਕ ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੱਥੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ, ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਹਾ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਕਿ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ,
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਘੱਟ ਤੋਂ ਘੱਟ 50,000 ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਟਿਕ ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੱਥੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ, ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਹਾ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਕਿ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ, ਘੱਟ ਤੋਂ ਘੱਟ 50,000
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਬਾਦਲ ਸਾਹਿਬ, ਅੱਗੇ ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਪਏ, ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਾਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ, ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਾਹਾਂ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ, ਘੱਟ ਤੋਂ ਘੱਟ 50,000
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਰੁਪਏ ਕਿੱਲਾ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਬਾਦਲ ਸਾਹਿਬ, ਅੱਗੇ ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਪਏ, ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਾਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ, ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਾਹਾਂ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ, ਘੱਟ ਤੋਂ ਘੱਟ 50,000
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਰੁਪਏ ਕਿੱਲਾ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਬਾਦਲ ਸਾਹਿਬ, ਅੱਗੇ ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਪਏ, ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਾਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ, ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਾਹਾਂ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ, ਘੱਟ ਤੋਂ ਘੱਟ 50,000
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਰੁਪਏ ਕਿੱਲਾ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਬਾਦਲ ਸਾਹਿਬ, ਅੱਗੇ ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ? ਤੇ ਲੋਕਾਂ ਦੇ ਘਰ ਟਿਕ ਪਏ, ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਾਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ, ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਾਹਾਂ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ,
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਘੱਟ ਤੋਂ ਘੱਟ 50,000 ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ ਹੈ? ਤੇ ਲੋਕਾਂ ਦੇ ਘਰ ਟਿਕ ਟਿਕ ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ, ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਾਹਾਂ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ,
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਘੱਟ ਤੋਂ ਘੱਟ 50,000 ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ ਹੈ? ਤੇ ਲੋਕਾਂ ਦੇ ਘਰ ਟਿਕ ਟਿਕ ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ, ਤੋੜਦੇ ਟੁੱਟਦਾ, ਜਿਹੜੀ ਰਿਪੇਅਰ ਕਰ ਲੈਂਦੇ ਤੇ ਇੱਥੋਂ ਪਾਣੀ ਨਹੀਂ ਆਉਣਾ।
ਜੀ। ਬਾਪਾ ਭਗਵੰਤ ਮਾਨ ਦਾ ਕਹਿਣਾ ਜੀ ਆਏ ਵਾਰ ਮੈਨੂੰ ਫੜ ਲੈਂਦੇ ਆ, ਮੈਂ ਤਾਂ ਰੱਬ ਤਾਹਾਂ ਤੋਂ ਲੈ ਕੇ ਨਹੀਂ ਆਇਆ ਫੜ ਕੇ, ਪਰ ਕੁਦਰਤੀ ਆਫਤ ਹੈ।
ਪੰਜਾਬ ਦੇ ਲੋਕਾਂ ਨੇ
ਵੀਰੇ ਸਿਰੇ
ਪਾਪ ਕੀਤਾ ਤੈਨੂੰ ਮੁੱਖ ਮੰਤਰੀ ਬਣਾਇਆ, ਤੇਰੀ ਜ਼ਿੰਮੇਵਾਰੀ ਹੈ।
ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਐਸਜੀਪੀਸੀ ਦਾ ਪੈਸਾ ਵੰਡ ਰਹੇ ਹੋ।
ਬਾਦਲ ਸਾਹਿਬ, 1600 ਕਰੋੜ ਜਿਹੜਾ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਕਿਵੇਂ ਦੇਖਦੇ ਹੋ ਉਹਨੂੰ, ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਸਹੀ ਹੈਗਾ?
ਦੇਖੋ, 1600 ਕਰੋੜ ਦਾ ਬਹੁਤ ਵੱਡਾ ਨੁਕਸਾਨ ਹੈ,
ਬਾਈ ਖੜ ਜਾ ਯਾਰ ਇੱਥੇ ਯਾਰ, ਉੱਪਰ ਕਿਉਂ ਹੋ ਰਿਹਾ?
ਬਈ ਧੱਕਾ ਕਿਉਂ ਦੇਈ ਜਾਂਦੇ ਹੋ ਯਾਰ?
ਘੱਟ ਤੋਂ ਘੱਟ 50,000 ਰੁਪਏ ਕਿੱਲੇ ਦਾ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ।
ਸੀਐਮ ਸਾਹਿਬ ਵੀ ਅੱਜ ਕਹਿ ਰਹੇ ਸੀ, ਜਦੋਂ ਪੀਸੀ ਕੀਤੀ, ਕਹਿੰਦੇ ਜੀ ਅਸੀਂ ਸਾਰੀ ਚੀਜ਼ਾਂ ਦਾ ਮੁਆਵਜ਼ਾ ਦਾਂਗੇ, 40,000 ਰੁਪਏ ਘਰ ਦਾ ਦਾਂਗੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕੀ ਮੁਆਵਜ਼ਾ?
40,000 ਨਾਲ ਕੀ ਬਣਦਾ ਘਰ ਦਾ?
ਉਹ ਬਾਈ ਗਰਦਨ ਕਰ ਲੈ ਯਾਰ ਇੱਥੇ।
40,000 ਨਾਲ ਕੀ ਬਣਦਾ ਹੈ? ਤੇ ਲੋਕਾਂ ਦੇ ਘਰ ਟਿਕ ਟਿਕ ਘੱਟ ਤੋਂ ਘੱਟ 2-2 ਲੱਖ, 3-3 ਲੱਖ ਕਿੰਨੇ ਘਰ ਬਣਦਾ ਹੈ, ਉਵੇਂ ਦੇਣੇ ਚਾਹੀਦੇ ਨਾ।
ਬਈ ਯਾਰ ਬਾਦਲ ਸਾਹਿਬ।
ਇਹ ਕੀ ਨਲਾਇਕ ਬੰਦੇ ਆ।